ਟਰੈਕਟਰ sonalika ਸੱਠ ਦੋ ਹਜ਼ਾਰ ਮਾਡਲ, ਜਿਸ ਵਿੱਚ ਰਖਾਇਆ ਹੈ ਨਵਾਂ ਪੇਟੀ ਪੈਕ ਇੰਜਣ ਦੋ ਹਜ਼ਾਰ ਇੱਕੀ ਮਾਡਲ। ਪਹਿਲਾਂ ਸਲੈਂਸਰ ਜਿਹੜਾ ਆ ਉਹ ਸ਼ੋਅ ਦੇ ਵਿੱਚ ਹੁੰਦਾ ਸੀ, ਨਾਲ ਏਅਰ ਕਲੀਨਰ ਜਿਹੜਾ ਆ ਉਹ ਵੀ ਸ਼ੋਅ ਦੇ ਉੱਪਰ ਲੱਗਾ ਹੁੰਦਾ ਸੀ, ਤੇ ਹੁਣ ਜਿਹੜਾ ਸਲੈਂਸਰ ਬਾਹਰ ਆ ਗਿਆ ਆ ਤੇ ਏਅਰ ਕਲੀਨਰ ਜਿਹੜਾ ਆ ਉਹ ਅੰਦਰ ਹੋ ਗਿਆ। ਆਓ ਤੁਹਾਨੂੰ ਟਰੈਕਟਰ ਦੀ ਆਵਾਜ਼ ਸੁਣਾਉਂਦੇ ਆ, ਸਟਾਰਟ ਕਰਕੇ ਦਿਖਾਉਂਦੇ ਆ ਟਰੈਕਟਰ। ਟਰੈਕਟਰ ਦੀ ਆਵਾਜ਼ ਹੈ ਬੜੀ ਸ਼ਾਂਤੀਪੂਰਵਕ ਤੇ ਬੜੀ ਮਨਮੋਹਕ ਆਵਾਜ਼ ਆ, ਬਹੁਤ ਸ਼ਾਨਦਾਰ ਆਵਾਜ਼ ਬਣੀ ਆ ਇਹ ਨਵੇਂ ਇੰਜਣ ਦੇ ਕਰਕੇ ਆ। ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਸਤਿ ਸ੍ਰੀ ਅਕਾਲ। ਉਮੀਦ ਹੈ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਵੀਡੀਓ ਟਰੈਕਟਰ sonalika ਸੱਠ, ਇਹ ਸਾਡਾ ਆਪਣਾ ਟਰੈਕਟਰ ਆ ਜੀ, ਤੇ ਝੋਨੇ ਦੀ ਬਿਜਾਈ ਦਾ ਜਿਹੜਾ ਕੱਦੂਆਂ ਦਾ ਕੰਮ ਮੁਕਾ ਕੇ ਸਾਰਾ ਪਨੀਰ ਵਗੈਰਾ ਵਾਲਾ ਥਾਂ ਬੀਜ ਕੇ ਤੇ ਇਹਦੇ ਟਰੈਕਟਰ ਨੂੰ ਧੁਆਇਆ ਆ, ਤੇ ਅੱਜ ਸੋਚਿਆ ਕਿ ਇਸ ਟਰੈਕਟਰ ਵਿੱਚ ਜਿਹੜੀ ਮੋਡੀਫਿਕੇਸ਼ਨ ਕਰਾਈ ਆ ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ। ਇਹਦੇ ਵਿੱਚ ਕਿਹੜੀ ਕਿਹੜੀ ਮੋਡੀਫਿਕੇਸ਼ਨ ਹੋਈ ਆ ਉਹ ਸਾਰੀ ਗੱਲਬਾਤ ਆਪਾਂ ਅੱਜ ਇਸ ਵੀਡੀਓ ਵਿੱਚ ਕਰਾਂਗੇ। ਮੈਂ ਦੋ ਹਜ਼ਾਰ ਸਤਾਰਾਂ ਵਿੱਚ ਇਹ ਟਰੈਕਟਰ ਲਿਆ ਸੀ ਤੇ ਮੇਰਾ ਥੋੜਾ ਜਿਹਾ ਇਸ ਟਰੈਕਟਰ ਦੇ ਨਾਲ ਮੋਹ ਆ, ਕਿਉਂਕਿ ਮੈਂ ਇਸ ਟਰੈਕਟਰ ਤੇ ਬਾਬੇ ਦੀ ਕਿਰਪਾ ਦੇ ਨਾਲ ਜੋ ਆਸੇ-ਪਾਸੇ ਦਿਖ ਰਿਹਾ ਆ ਉਹ ਸਾਰਾ ਇਹਦੀ ਬਦੌਲਤ ਆ, ਤੇ ਇਸ ਕਰਕੇ ਮੈਂ ਇਹਨੂੰ ਵੇਚਣਾ ਵੀ ਨਹੀਂ ਚਾਹੁੰਦਾ। ਤੇ ਇਹਦੀ ਮੈਂ ਮੋਡੀਫਿਕੇਸ਼ਨ ਜਿਹੜੀ ਆ ਉਹ ਕਰਾਈ ਆ, ਤੇ ਮੋਡੀਫਿਕੇਸ਼ਨ ਬਾਰੇ ਸਾਰੀ ਗੱਲਬਾਤ ਕਰਾਂਗੇ। ਤੁਸੀਂ ਕਮੈਂਟ ਕਰਕੇ ਦੱਸਣਾ ਆ ਵੀ ਇਹ ਕਰਾਉਣੀ ਚਾਹੀਦੀ ਸੀ ਜਾਂ ਨਹੀਂ ਕਰਾਉਣੀ ਚਾਹੀਦੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਬੈਲ ਆਈਕਨ ਦਬਾ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਵੀ ਤੁਹਾਨੂੰ ਮਿਲਦੇ ਰਹਿਣ। ਗੱਲ ਕਰਦੇ ਹਾਂ sonalika ਸੱਠ ਟਰੈਕਟਰ ਆ ਦੋ ਹਜ਼ਾਰ ਮਾਡਲ, ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਟਰੈਕਟਰ ਦਾ ਜਿਹੜਾ ਇੰਜਣ ਆ ਉਹ ਕਾਫੀ ਖਰਾਬ ਕਰਨ ਲੱਗ ਪਿਆ ਸੀ, ਪੰਪ ਖਰਾਬ ਕਰਨ ਲੱਗ ਪਿਆ ਸੀ, ਤੇ ਇਹਦੀ ਰਿਪੇਅਰ ਕਰਨ ਵਾਸਤੇ ਗਏ ਤੇ ਜਦੋਂ ਅਸੀਂ ਸਾਰਾ ਟਰੈਕਟਰ ਖੋਲ੍ਹਿਆ, ਇਹਦਾ ਇੰਜਣ ਦੇਖਿਆ, ਇਹਦੇ ਪੰਪ ਦੇਖਿਆ, ਤਾਂ ਸਮਾਨ ਲੈਣ ਗਏ ਤੇ ਉੱਥੇ ਸਾਡਾ ਸੌਦਾ ਜਿਹੜਾ ਆ ਉਹ ਨਵਾਂ ਜਿਹੜਾ ਸੋ sonalika ਦਾ ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਦਾ ਇੰਜਣ ਪੇਟੀ ਪੈਕ ਸਾਨੂੰ ਮਿਲ ਗਿਆ। ਤੇ ਅਸੀਂ ਇਹਦੇ ਵਿੱਚ ਹੁਣ ਦੋ ਹਜ਼ਾਰ ਇੱਕੀ ਮਾਡਲ ਪੇਟੀ ਪੈਕ ਇੰਜਣ ਜਿਹੜਾ ਉਹ ਨਵਾਂ ਰਖਾਇਆ ਆ। ਇਹ ਦੋ ਹਜ਼ਾਰ ਇੱਕੀ ਮਾਡਲ ਇੰਜਣ ਆ sonalika ਸੱਠ ਦਾ ਜਿਹੜਾ ਹੁਣ ਇਸ ਵੇਲੇ ਚੱਲ ਰਹੇ ਨੇ ਟਰੈਕਟਰ। ਤੇ ਇਹ ਸਾ ਪੇਟੀ ਪੈਕ ਇੰਜਣ ਜਿਹੜਾ ਆ, ਇਹ ਲਗਭਗ ਸਾਨੂੰ ਇੱਕ ਲੱਖ ਤੇ ਪੱਚੀ ਹਜ਼ਾਰ ਦਾ ਜਿਹੜਾ ਪਹਿਲਾ ਇੰਜਣ ਵਿੱਚ ਦੇ ਕੇ ਤੇ ਇਹ ਇੰਜਣ ਅਸੀਂ ਨਵਾਂ ਲਿਆਂਦਾ। ਇਹਦੇ ਨਾਲ ਸਾਨੂੰ ਪੰਪ ਜਿਹੜਾ ਉਹ ਨਵਾਂ ਮਿਲ ਗਿਆ। ਜਿਹੜਾ ਇਹਦਾ ਏਅਰ ਕਲੀਨਰ ਆ, ਏਅਰ ਕਲੀਨਰ ਇਹਦਾ ਡਰਾਈ ਏਅਰ ਕਲੀਨਰ ਹੋ ਗਿਆ ਆ ਤੇ ਨਾਲੇ ਅੰਦਰ ਹੋ ਗਿਆ। ਪਹਿਲਾਂ ਇਹਦਾ ਏਅਰ ਕਲੀਨਰ ਉੱਪਰ ਹੁੰਦਾ ਸੀ। ਤੇ ਸਲੈਂਸਰ ਜਿਹੜਾ ਆ, ਆ ਤੁਸੀਂ ਸ਼ੇਕ ਦੇਖ ਰਹੇ ਹੋ, ਅਜੇ ਬੰਦ ਨਹੀਂ ਕਰਾਏ। ਇਹ ਸ਼ੇਕ ਦਾ ਸਲੈਂਸਰ ਹੁੰਦਾ ਸੀ ਤੇ ਹੁਣ ਸਲੈਂਸਰ ਇਹਦਾ ਜਿਹੜਾ ਆ ਦੂਸਰੀ ਸਾਈਡ ਤੇ ਚਲਾ ਗਿਆ ਆ। ਇਹਦੇ ਨਾਲ ਸਾਰਾ ਪੰਪ ਵੀ ਨਵਾਂ ਹੋ ਗਿਆ ਆ, ਸਾਰਾ ਇੰਜਣ ਵੀ ਨਵਾਂ ਨਵਾਂ ਹੋ ਗਿਆ ਆ ਤੇ ਏਅਰ ਕਲੀਨਰ ਜਿਹੜਾ ਆ ਉਹ ਅੰਦਰ ਆ ਡਰਾਈ ਏਅਰ ਕਲੀਨਰ ਆ। ਤੇ ਤੁਹਾਨੂੰ ਦੂਸਰੀ ਸਾਈਡ ਤੋਂ ਦਿਖਾਉਂਦੇ ਆ। ਤੇ ਜਿਹੜਾ ਸਲੈਂਸਰ ਆ, ਸਲੈਂਸਰ ਜਿਹੜਾ ਆ ਉਹ ਬਾਹਰਲੀ ਸਾਈਡ ਤੇ ਆ ਗਿਆ ਆ। ਪਹਿਲਾਂ ਇਹਦਾ ਸਲੈਂਸਰ ਜਿਹੜਾ ਸ਼ੋਅ ਦੇ ਵਿੱਚ ਹੁੰਦਾ ਸੀ। ਤੇ ਇਹ ਸਲੈਂਸਰ ਹੈ ਜੀ। ਸਲੈਂਸਰ ਹੁਣ ਜਿੱਦਾਂ ਨਵੇਂ ਟਰੈਕਟਰਾਂ ਦੇ sonalika ਸੱਠ ਦੇ ਸਲੈਂਸਰ ਬਾਹਰ ਆਉਂਦਾ ਆ ਸ਼ੋਅ ਤੋਂ, ਉਸੇ ਤਰ੍ਹਾਂ ਹੀ ਇਹ ਨਵੀਂ ਹਾਂਡੀ ਪਵਾ ਕੇ ਤੇ ਇਹ ਸਲੈਂਸਰ ਜਿਹੜਾ ਲਾਇਆ ਆ। ਤੇ ਇਹ ਇੰਜਣ ਆ ਜਿਹੜਾ, ਇਹ ਇੰਜਣ ਪਿਆ ਆ ਸਾਨੂੰ ਇੱਕ ਲੱਖ ਪੱਚੀ ਹਜ਼ਾਰ ਦਾ ਪਹਿਲਾ ਇੰਜਣ ਜਿਹੜਾ ਉਹ ਵਿੱਚ ਦੇ ਕੇ। ਤੇ ਇਸ ਇੰਜਣ ਦੇ ਨਾਲ ਜਿਹੜਾ ਆ ਅਸੀਂ ਪਾਵਰ ਸਟੀਅਰਿੰਗ ਦਾ ਪੰਪ ਸਾਨੂੰ ਮਿਲ ਗਿਆ ਆ। ਇੱਥੇ ਇਹਦਾ ਪਾਵਰ ਸਟੀਅਰਿੰਗ ਦਾ ਜਿਹੜਾ ਆ ਉਹ ਪੰਪ ਲੱਗਾ ਸੀ, ਉਹ ਲਾਹ ਕੇ ਰੱਖਿਆ ਆ ਫਿਲਹਾਲ, ਕਿਉਂਕਿ ਅਸੀਂ ਇਹਨੂੰ ਅਜੇ ਪਾਵਰ ਸਟੀਅਰਿੰਗ ਕਰਾਇਆ ਨਹੀਂ ਆ। ਇਨ ਫਿਊਚਰ ਪਾਵਰ ਸਟੀਅਰਿੰਗ ਕਰਾਵਾਂਗੇ। ਇੱਥੇ ਜਿਹੜਾ ਪੰਪ ਸਾਨੂੰ ਨਵੇਂ ਇੰਜਣ ਦੇ ਕਰਕੇ ਨਾਲ ਪੰਪ ਮਿਲ ਗਿਆ ਆ ਜਿਹੜਾ ਲਾਹ ਕੇ ਰੱਖਿਆ, ਆਉਣ ਵਾਲੇ ਸਮੇਂ 'ਚ ਇਹਨੂੰ ਕਰਾਂਗੇ। ਤੇ ਨਾਲ ਨਵੇਂ ਇੰਜਣ ਦੇ ਨਾਲ ਇਹ ਫਾਇਦਾ ਹੋਇਆ ਕਿ ਜੇ ਅਸੀਂ ਇਸ ਦੇ ਵਿੱਚ ਟਰਬੋ ਲਵਾਉਣੀ ਚਾਹੀਏ ਤੇ ਟਰਬੋ ਵਾਲਾ ਜਿਹੜਾ ਸਿਸਟਮ ਆ ਉਹ ਵੀ ਨਵੇਂ ਇੰਜਣ ਦੇ ਨਾਲ ਜਿਹੜਾ ਆ ਉਹ ਮਿਲ ਗਿਆ ਆ। ਤੇ ਇਹਦੇ ਕਰਕੇ ਇਹ ਟਰੈਕਟਰ ਜਿਹੜਾ ਇਹਦੀ ਆਵਾਜ਼ ਜਿਵੇਂ ਨਵੇਂ ਟਰੈਕਟਰ ਦੋ ਹਜ਼ਾਰ ਇੱਕੀ ਜਾਂ ਬਾਈ ਮਾਡਲ ਟਰੈਕਟਰ ਆਏ ਸੀ sonalika ਸੱਠ, ਬਿਲਕੁਲ ਉਸੇ ਤਰ੍ਹਾਂ ਦੀ ਜਿਹੜੀ ਆਵਾਜ਼ ਹੈ ਇਹਦੀ। ਸਲੈਂਸਰ ਸਾਨੂੰ ਹਾਂਡੀ ਸਮੇਤ ਸਲੈਂਸਰ ਪਿਆ ਪੰਤਾਲੀ ਸੌ ਰੁਪਏ ਦਾ। ਤੇ ਪਹਿਲਾ ਸਲੈਂਸਰ ਜਿਹੜਾ ਆ ਉਹ ਦੂਸਰੇ ਪਾਸੇ ਸ਼ੋਅ ਦੇ ਵਿੱਚ ਹੀ, ਇਸ ਕਰਕੇ ਸਾਨੂੰ ਸਲੈਂਸਰ ਜਿਹੜਾ ਆ ਹਾਂਡੀ ਸਮੇਤ ਨਵਾਂ ਲੈਣਾ ਪਿਆ। ਤੇ ਇਸ ਤੋਂ ਇਲਾਵਾ ਜਿਹੜੀ ਇਹਦਾ ਬ੍ਰੇਕ ਦਾ ਸਿਸਟਮ ਆ, ਬ੍ਰੇਕਾਂ ਵੀ ਇਹਦੀਆਂ ਥੋੜੀਆਂ ਘੱਟ ਲੱਗਦੀਆਂ ਸੀ। ਬ੍ਰੇਕਾਂ ਵੀ ਇਹਦੀਆਂ ਵਧੀਆ ਕਰਤੀਆਂ ਨੇ, ਰਿਪੇਅਰ ਕਰਤੀਆਂ ਨੇ ਤੇ ਨਾਲ ਨਵੇਂ ਪੰਪ ਲੱਗਣ ਕਰਕੇ ਇਹਦਾ ਜਿਹੜਾ ਲਿਫਟ ਦਾ ਸਿਸਟਮ ਆ, ਉਹ ਵੀ ਬਿਲਕੁਲ ਚੇਂਜ ਹੋ ਗਿਆ। ਹੁਣ ਲਿਫਟ ਵੀ ਬਿਲਕੁਲ ਨਵੇਂ ਵਾਂਗੂ ਜਿਹੜੀ ਚੁੱਕੀ ਜਾਂਦੀ ਆ, ਕਿਉਂਕਿ ਪਹਿਲੀ ਜਿਹੜੀ ਲਿਫਟ ਸੀ ਉਹ sonalika ਦੀ, ਸਾਰੇ ਜਿਹੜੇ ਕਿਸਾਨ ਵੀਰ ਪੁਰਾਣਾ sonalika tractor ਵਰਤਦੇ ਉਹਨਾਂ ਨੂੰ ਪਤਾ ਹੈ ਕਿ ਲਿਫਟ ਦੀ sonalika ਦੀ ਥੋੜੀ ਜਿਹੀ ਮੁਸ਼ਕਲ ਹੈਗੀ ਸੀ, ਪਰੰਤੂ ਇਸ ਇੰਜਨ ਦੇ ਨਾਲ ਉਹ ਸਾਡੀ ਜਿਹੜੀ ਲਿਫਟ ਦੀ ਪ੍ਰੋਬਲਮ ਆ ਉਹ ਵੀ ਬਿਲਕੁਲ ਵਧੀਆ ਤਰੀਕੇ ਦੇ ਨਾਲ ਜਿਹੜੀ ਸੌਰਟ ਆਊਟ ਹੋ ਗਈ ਆ। ਤੇ ਇਸ ਤੋਂ ਇਲਾਵਾ ਇੰਜਨ ਹੋ ਗਿਆ ਜੀ, ਟਾਇਰ ਚਾਰੇ ਸਾਡੇ ਨਵੇਂ ਹੋ ਗਏ ਆ ਤੇ ਸਲੈਂਸਰ ਜਿਹੜਾ ਆ ਉਹ ਵੀ ਬਿਲਕੁਲ ਵਧੀਆ ਨਵਾਂ ਬਣ ਗਿਆ। ਤੇ ਨਾਲ ਦੇ ਨਾਲ ਇਹਦੇ ਵਿੱਚ ਅਸੀਂ ਪੀਟੀਓ ਸ਼ਾਫਟ ਜਿਹੜੀ ਆ ਉਹ ਵੀ ਚੇਂਜ ਕਰਤੀ ਆ, ਕਿਉਂਕਿ ਪੁਰਾਣਾ ਟਰੈਕਟਰ ਜਿਹੜਾ sonalika ਸੱਠ ਉਨਾਹਠ ਗਿਆਰਾਂ ਦੇ ਇੰਜਨ ਚ ਆਉਂਦਾ ਸੀ, ਉਹਦੀ ਜਿਹੜੀ ਪੀਟੀਓ ਆ ਉਹਦਾ ਇੱਕ ਹਜ਼ਾਰ ਨੱਬੇ ਚੱਕਰ ਸੀ ਤੇ ਹੁਣ ਜਿਹੜੇ ਜਿੰਨੇ ਵੀ ਇੰਪਲੀਮੈਂਟਸ ਚੱਲਦੇ ਨੇ ਉਹ ਚੱਲਦੇ ਆ ਪੰਜ ਸੌ ਚਾਲੀ ਚੱਕਰ ਤੇ, ਤੇ ਇਹਦੀ ਪੀਟੀਓ ਹੁਣ ਜਿਹੜੀ ਆ ਪੰਜ ਸੌ ਚਾਲੀ ਚੱਕਰ ਵਾਲੀ ਜਿਹੜੀ ਪੀਟੀਓ ਕਰਾਈ ਆ। ਤੇ ਇਹਨਾਂ ਇੰਜਨ ਪਾ ਕੇ ਲਿਫਟ ਦਾ ਪੰਪ ਲਿਫਟ ਦਾ ਸਾਰਾ ਸਿਸਟਮ ਠੀਕ ਕਰਾ ਕੇ ਪੀਟੀਓ ਦਾ ਸਿਸਟਮ ਜਿਹੜਾ ਉਹ ਚੱਕਰ ਘਟਾ ਕੇ ਤੇ ਸਾਰਾ ਜਿਹੜਾ ਖਰਚਾ ਆਇਆ ਆ ਉਹ ਇੱਕ ਲੱਖ ਤੇ ਪੈਂਹਠ ਹਜ਼ਾਰ ਜਿਹੜਾ ਆ ਖਰਚਾ ਇਸ ਟਰੈਕਟਰ ਤੇ ਆਪਾਂ ਲਾਇਆ ਆ। ਟਰੈਕਟਰ ਪਹਿਲਾਂ ਇਹਨੂੰ ਅਸੀਂ ਵੇਚਣ ਲੱਗੇ ਸੀ ਤੇ ਜਦੋਂ ਅਸੀਂ ਵੇਚਣ ਦਾ ਮਨ ਬਣਾਇਆ ਤੇ ਇਹਦੇ ਸਾਨੂੰ ਪੈਸੇ ਮਿਲਦੇ ਸੀ ਕੋਈ ਇੱਕ ਲੱਖ ਸੱਤਰ ਹਜ਼ਾਰ ਜਾਂ ਇੱਕ ਲੱਖ ਅੱਸੀ ਹਜ਼ਾਰ ਦੇ ਆਸ-ਪਾਸ ਸਾਨੂੰ ਇਹਦਾ ਜਿਹੜਾ ਰੇਟ ਮਿਲਦਾ ਸੀ। ਤੇ ਟਾਇਰ ਕਿਉਂਕਿ ਮੈਂ ਚਾਰੇ ਨਵੇਂ ਪਵਾਏ ਸੀ, ਸੱਠ ਹਜ਼ਾਰ ਦੇ ਟਾਇਰ ਸੀ ਤੇ ਵੇਚਣ ਨੂੰ ਮੇਰਾ ਵੀ ਬਹੁਤਾ ਮਨ ਨਹੀਂ ਸੀ ਕਰਦਾ ਤੇ ਦੂਸਰਾ ਕੋਈ ਰੇਟ ਵੀ ਨਹੀਂ ਸੀ ਭਰਦਾ। ਤੇ ਮੇਰਾ ਕੰਮ ਜਿਹੜਾ ਆ ਉਹ ਬਾਕੀ ਇੰਪਲੀਮੈਂਟ ਨਾ ਤੇ ਮੈਂ ਸੁਪਰ ਸੀਡਰ ਵਰਤਦਾ ਆ, ਸਿਰਫ ਇੱਕ ਰੋਟਾਵੇਟਰ ਚਲਾਈਦਾ ਆ ਤੇ ਜਾਂ ਹੱਲਾਂ ਸੁਹਾਗੇ ਨਾਲ ਕੰਮ ਕਰਨਾ, ਜਾਂ ਆਪਣਾ ਗੰਨੇ ਦੀ ਖੇਤੀ ਸੀ, ਗੰਨੇ ਦੀ ਖੇਤੀ ਜਿਹੜੀ ਆ ਹੁਣ ਆਪਾਂ ਨਹੀਂ ਕਰਦੇ, ਗੰਨਾ ਜਿਹੜਾ ਉਹ ਪੁੱਟਤਾ ਆ, ਗੰਨਾ ਨਹੀਂ ਬੀਜਿਆ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਮਿੱਲਾਂ ਦੇ ਵਿੱਚ ਜਿਹੜੀ ਪੇਮੈਂਟ ਆ ਉਹ ਸਾਲ ਸਾਲ ਬਾਅਦ ਜਿਹੜੀ ਆ ਆਉਂਦੀ ਆ ਤੇ ਇਸ ਕਰਕੇ ਜਿਹੜਾ ਆਪਾਂ ਇਹ ਗੰਨਾ ਜਿਹੜਾ ਉਹ ਨਹੀਂ ਬੀਜਿਆ। ਪਰ ਜਿੰਨਾ ਚਿਰ ਗੰਨਾ ਬੀਜਦੇ ਰਹੇ ਆ ਇਸ ਟਰੈਕਟਰ ਦੇ ਨਾਲ ਦੋ ਸੌ ਨੱਬੇ ਪਚਾਨਵੇਂ ਕੁਇੰਟਲ ਤੱਕ ਵੀ ਜਿਹੜਾ ਗੰਨਾ ਇਸ ਟਰੈਕਟਰ ਦੇ ਨਾਲ ਆਪਾਂ ਤਲਾ ਕੇ ਆਉਂਦੇ ਰਹੇ ਆ ਤੇ ਬੜੇ ਵਧੀਆ ਤਰੀਕੇ ਦੇ ਨਾਲ ਇਹ ਟਰੈਕਟਰ ਜਿਹੜਾ ਆ ਚਲਾਇਆ ਆ ਤੇ ਚੱਲਦਾ ਵੀ ਰਿਹਾ ਆ। ਹੁਣ ਇਹਦੇ 'ਚ ਥੋੜੀ ਮੋਡੀਫਿਕੇਸ਼ਨ ਦੀ ਲੋੜ ਸੀ ਸਾਨੂੰ। ਇਹ ਜਦੋਂ ਵੀ ਆਪਾਂ ਵਾਹੁੰਦੇ ਸੀ, ਇਹ ਆਰਪੀਐਮ ਬਹੁਤ ਡ੍ਰੌਪ ਕਰਦਾ ਸੀ ਤੇ ਲਿਫਟ ਬਹੁਤ ਚੁੱਕਣੀ ਪੈਂਦੀ ਸੀ। ਇਹ ਕਰਕੇ ਇਹਨੂੰ ਹੁਣ ਅਸੀਂ ਓਵਰਆਲ ਜਿਹੜਾ ਆ ਪੇਟੀ ਪੈਕ ਇੰਜਨ ਦੋ ਹਜ਼ਾਰ ਇੱਕੀ ਮਾਡਲ ਇਹਦੇ ਵਿੱਚ ਰਖਾਇਆ ਆ। ਉਹਦਾ ਕਾਰਨ ਆ, ਕਈ ਵੀਰ ਇਹ ਵੀ ਕਹਿਣਗੇ ਤੇ ਇੰਨੇ ਪੈਸਿਆਂ ਦਾ ਜਿਹੜਾ ਟਰੈਕਟਰ ਨਵਾਂ ਆ ਜਾਂਦਾ ਆ, ਤੇ ਮੇਰੇ ਕੋਲ ਪੰਜ ਛੇ ਕਿੱਲੇ ਦੀ ਵਾਹੀ ਆ ਤੇ ਮੇਰਾ ਜਿਹੜਾ ਕੋਈ ਵੀ ਇੱਕ ਰੋਟਾਵੇਟਰ ਤੋਂ ਇਲਾਵਾ ਪੀਟੀਓ ਦੇ ਨਾਲ ਇਹਦਾ ਕੋਈ ਕੰਮ ਨਹੀਂ ਲਿਆ ਜਾਂਦਾ, ਕਿਉਂਕਿ ਜਿਨ੍ਹਾਂ ਨੇ ਸੁਪਰ ਸੀਡਰ ਜਾਂ ਬੇਲਰ ਆ ਜਾਂ ਰੀਪਰ ਆ, ਉਹਨਾਂ ਨੇ ਜਿਨ੍ਹਾਂ ਨੇ ਪਾਉਣਾ ਆ ਜਾਂ ਜਿਹੜੇ ਚਲਾਉਂਦੇ ਨੇ, ਉਹਨਾਂ ਵਾਸਤੇ ਥ੍ਰੀ ਸਪੀਡ ਟਰੈਕਟਰ ਜਿਹੜੇ ਆ ਉਹ ਕਾਮਯਾਬ ਨੇ। ਮੈਂ ਤਾਂ ਸਿੰਪਲ ਜਿਹੜੀ ਆ ਉਹ ਵਾਹੀ ਕਰਨੀ ਆ ਜਾਂ ਵੱਧ ਤੋਂ ਵੱਧ ਥੋੜਾ ਬਹੁਤਾ ਟਰਾਲੀ ਦਾ ਢੋਆ ਢੋਆਈ ਆਪਣੀ, ਤੇ ਇਹ ਕਰਕੇ ਮੈਨੂੰ ਇਹ ਟਰੈਕਟਰ ਬਿਲਕੁਲ ਸੂਟੇਬਲ ਆ, ਵਧੀਆ। ਰੋਟਾਵੇਟਰ ਦੀ ਥੋੜੀ ਪ੍ਰੋਬਲਮ ਆਉਂਦੀ ਸੀ ਕਿਉਂਕਿ ਇਹਦੇ ਚੱਕਰ ਬਹੁਤ ਜ਼ਿਆਦਾ ਸੀ, ਤੇ ਹੁਣ ਪੀਟੀਓ ਚੇਂਜ ਕਰਤੀ ਹੈ ਇਹਦੀ, ਸਾਰਾ ਪੀਟੀਓ ਦਾ ਸਿਸਟਮ ਜਿਹੜਾ ਚੇਂਜ ਕਰਕੇ ਪੰਜ ਸੌ ਚਾਲੀ ਚੱਕਰ ਕਰਤਾ ਆ। ਤੇ ਇਸ ਵੇਲੇ ਹੁਣ ਇਹ ਟਰੈਕਟਰ ਬਿਲਕੁਲ ਵਧੀਆ ਆ, ਸਾਰਾ ਲਿਫਟ ਦਾ ਕੰਮ ਹੋ ਗਿਆ ਇਹਦਾ, ਸਾਰਾ ਇਹਦਾ ਪੀਟੀਓ ਦਾ, ਇੰਜਣ ਦਾ, ਇੰਜਣ ਤੇ ਪੇਟੀ ਪੈਕ ਹੈ ਬਿਲਕੁਲ ਨਵਾਂ ਪੰਪ ਦਾ। ਤੇ ਆਵਾਜ਼ ਤੁਹਾਨੂੰ ਥੋੜੀ ਜਿਹੀ ਮੈਂ ਇਹਦੀ ਸੁਣਾਉਣਾ ਆ ਕਿੱਦਾਂ ਦੀ ਆ। ਮਤਲਬ ਪਹਿਲਾਂ ਨਾਲੋਂ ਜਿਹੜੀ ਆਵਾਜ਼ ਆ ਪਹਿਲੇ ਇੰਜਣ ਦੀ, ਉਨਾਹਠ ਹਜ਼ਾਰਾਂ ਦੇ ਇੰਜਣ ਦੀ, ਤੇ ਇਹ ਜਿਹੜਾ sonalika ਦਾ ਦੋ ਹਜ਼ਾਰ ਇੱਕੀ ਮਾਡਲ ਇੰਜਣ ਆ, ਇਹਦੀ ਆਵਾਜ਼ ਵਿੱਚ ਬਹੁਤ ਡਿਫਰੈਂਸ ਆ, ਬਹੁਤ ਫਰਕ ਆ। ਇਹ ਬੜਾ ਜਿਹੜਾ ਸਮੂਥ ਆਵਾਜ਼ ਜਿਹੜੀ ਆ ਇਹਦੀ ਹੁਣ ਆਉਂਦੀ ਆ। ਜਦੋਂ ਖੇਤ ਵਿੱਚ ਚੱਲਦਾ ਆ ਤੇ ਪਤਾ ਹੀ ਨਹੀਂ ਲੱਗਦਾ ਕਿ ਟਰੈਕਟਰ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਬਹੁਤ ਸਮੂਥ ਆਵਾਜ਼ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਜੀ। ਇਹਨੂੰ ਕਰਦੇ ਜੀ ਬੰਦ। ਸੋ ਇਸ ਟਰੈਕਟਰ ਤੇ ਜੀ ਅਸੀਂ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਜਿਹੜਾ ਲਾਇਆ ਆ, ਤੇ ਇਸ ਵੇਲੇ ਟਰੈਕਟਰ ਜਿਹੜਾ ਆ ਨਵੇਂ ਟਰੈਕਟਰਾਂ ਦੇ ਜਿਹੜੇ ਬਰਾਬਰ ਕੰਮ ਕਰਦਾ ਆ। ਸੋ ਤੁਸੀਂ ਜਿੰਨੇ ਭੈਣ ਭਰਾ ਵੀਡੀਓ ਦੇਖ ਰਹੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਕੰਮ ਸਹੀ ਆ ਜਾਂ ਇਹ ਨਹੀਂ ਕਰਨਾ ਚਾਹੀਦਾ। ਪਰ ਮੈਂ ਜਿਹੜਾ ਵਾ ਆਪਣਾ ਬਜਟ ਵੇਖ ਕੇ ਜਾਂ ਇਸ ਟਰੈਕਟਰ ਦੀ ਕਿਰਤ ਵੇਖ ਕੇ ਤੇ ਮੈਨੂੰ ਇਹ ਟਰੈਕਟਰ ਜਿਹੜਾ ਵਧੀਆ ਲੱਗਾ। ਮੈਂ ਇਹਨੂੰ ਟਰੈਕਟਰ ਨੂੰ ਵੇਚਣਾ ਵੀ ਨਹੀਂ ਚਾਹੁੰਦਾ ਸੀ, ਕਿਉਂਕਿ ਬਾਕੀ ਕੀਮਤ ਵੀ ਇਹਦੀ ਜਿਹੜੀ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਜਿਹੜਾ ਸਾਨੂੰ ਮਿਲਦਾ ਸੀ ਪਹਿਲਾਂ। ਤੇ ਇੱਕ ਲੱਖ ਅੱਸੀ ਹਜ਼ਾਰ ਦਾ ਕੀ ਆਉਂਦਾ ਆ? ਕੁਛ ਵੀ ਨਹੀਂ ਆਉਂਦਾ ਟਰੈਕਟਰ। ਜੇ ਮੈਂ ਟਰੈਕਟਰ ਹੋਰ ਵੀ ਲੈਂਦਾ ਤਾਂ ਮੈਨੂੰ ਜਿਹੜੇ ਪੈਸੇ ਆ ਕਾਫੀ ਪਾਉਣੇ ਪੈਂਦੇ ਸੀ। ਹੁਣ ਮੈਂ ਇੱਕ ਲੱਖ ਪੈਂਹਠ ਹਜ਼ਾਰ ਇੱਥੇ ਹੋਰ ਲਾ ਕੇ ਤੇ ਇਹ ਟਰੈਕਟਰ ਜਿਹੜਾ ਆ ਬਿਲਕੁਲ ਨਵਿਆਂ ਦੇ ਬਰਾਬਰ ਕਰਤਾ ਆ। ਵਧੀਆ ਚੱਲਦਾ ਆ ਕਿ ਕੋਈ ਆਰਪੀਐਮ ਡ੍ਰੌਪ ਨਹੀਂ ਕਰਦਾ ਹੁਣ, ਲਿਫਟ ਦੀ ਕੋਈ ਸਮੱਸਿਆ ਨਹੀਂ ਆਉਂਦੀ। ਪਹਿਲਾਂ ਲਿਫਟ ਆਪਣੇ ਆਪ ਹੀ ਡਿੱਗ ਜਾਂਦੀ ਸੀ ਤੇ ਜੇ ਚੁੱਕੀ ਦੀ ਸੀ ਤੇ ਆਪਣੇ ਆਪ ਹੀ ਜ਼ਿਆਦਾ ਚੁੱਕੀ ਜਾਂਦੀ ਸੀ, ਪਰ ਹੁਣ ਉਹ ਵੀ ਮੁਸ਼ਕਲ ਨਹੀਂ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਸਾਰਾ ਰੰਗ ਰੋਗਨ ਕਰਕੇ ਪਾਵਰ ਸਟੀਅਰਿੰਗ ਕਰਾਂਗੇ ਇਹਨੂੰ। ਤੇ ਇਹ ਸਾਰੀ ਵੀਡੀਓ ਜਿਹੜੀ ਆ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਲਾਈਕ ਸ਼ੇਅਰ ਕਰਿਓ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫੇਰ ਮਿਲਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ।